Viewers, welcome back in our program. ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਬਾਰੇ ਤੁਹਾਡੇ ਕੀ ਵਿਚਾਰ ਹਨ?
ਕੁਝ ਜਿਹੜੇ ਫੇਸਬੁੱਕ ਮੈਸੇਜ ਪਹਿਲੇ ਸੈਗਮੈਂਟ ਤੇ ਨੇ, ਵੀਰ ਪਰਮਜੀਤ ਸਿੰਘ ਲਿਖਦੇ ਨੇ, ਅਮੇਜ਼ਿੰਗ ਟੀਮ ਵਰਕ ਡਾਕਟਰ ਸਾਹਿਬ, ਗੁਰੂ ਸਾਹਿਬ ਚੜ੍ਹਦੀ ਕਲਾ ਬਖਸ਼ਣ, Khalistan ਜ਼ਿੰਦਾਬਾਦ, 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 ਸ਼ੁਕਰੀਆ।
ਜ਼ਿੰਦਾਬਾਦ।
ਵੀਰ ਧਰਮਿੰਦਰ ਸਿੰਘ ਮਾਨ ਲਿਖਦੇ ਨੇ, ਡਾਕਟਰ ਸਾਹਿਬ ਬਹੁਤ ਜਾਣਕਾਰੀ ਭਰਪੂਰ ਪ੍ਰੋਗਰਾਮ ਹੁੰਦਾ ਹੈ ਜੀ। ਮੈਂ ਪਹਿਲਾਂ ਸਿਰਫ ਕੌਮੀ ਆਵਾਜ਼ ਰੇਡੀਓ ਤੇ ਹੀ ਸੁਣ ਸਕਦਾ ਸੀ, ਪਰ ਹੁਣ ਵੇਖ ਵੀ ਸਕਦੇ ਹਾਂ ਜੀ। ਬਹੁਤ ਬਹੁਤ ਧੰਨਵਾਦ ਜੀ ਧਰਮਿੰਦਰ ਸਿੰਘ ਮਾਨ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਹਰਜੀਤ ਸਿੰਘ Khalistan ਜ਼ਿੰਦਾਬਾਦ, ਮਨਮੀਤ ਸਿੰਘ Khalistan ਮੇਰੀ ਜਾਨ, Khalistan ਜ਼ਿੰਦਾਬਾਦ, ਬਹੁਤ ਸ਼ੁਕਰੀਆ। ਮਹਿਮੂਦ ਹੁਸੈਨ ਜਮੀਲ Khalistan ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਅਨਿਸ ਸੱਤੀ Khalistan ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਹਸਨ ਪੱਟੀ ਰਾਣਾ Khalistan ਜ਼ਿੰਦਾਬਾਦ, ਪਾਕਿਸਤਾਨ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਬਾਬਾ ਖਾਲਿਸਤਾਨੀ Khalistan ਜ਼ਿੰਦਾਬਾਦ। ਮਹਿੰਦਰਜੀਤ ਗਿੱਲ ਓਨਲੀ ਖਾਲਿਸਤਾਨੀ ਸੋਲੂਸ਼ਨ, ਖਾਲਿਸਤਾਨੀ ਇੱਕੋ ਹੱਲ, ਦਰੁਸਤ ਫਰਮਾਇਆ। ਕਮਲਜੀਤ ਸਿੰਘ ਮਾਨ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੁਝਾਰ ਵਿਰਕ ਜਿਹੜੇ, ਸਤਿ ਸ੍ਰੀ ਅਕਾਲ ਡਾਕਟਰ ਸਾਹਿਬ। ਜੋਗਾ ਸਿੰਘ ਪੰਗੂ ਸਤਿ ਸ੍ਰੀ ਅਕਾਲ। ਧਰਮਿੰਦਰ ਸਿੰਘ ਮਾਨ ਫਿਰ ਜ਼ਿੰਦਾਬਾਦ, Khalistan ਜ਼ਿੰਦਾਬਾਦ। ਹਸਨ ਪੱਟੀ ਰਾਣਾ ਜ਼ਿੰਦਾਬਾਦ। ਅਲੀ ਅਜਵਦ ਜੀ ਨੇ ਲਿਖਿਆ ਕਿ doctor Sahib, all Pakistanis are with you, but I have a concern that association of Pakistan government with this cause will damage indigenous movement of Khalistan, especially so-called Indian nationalism that is only anti-Pak, can be used against Khalistan movement. Khalistan zindabad, zindabad, zindabad. Ali Ajwad ਜੀ ਦਾ ਇਹ ਕੰਸਰਨ ਹੈ ਕਿ ਜੇ ਪਾਕਿਸਤਾਨ ਗਵਰਨਮੈਂਟ ਮਦਦ ਕਰਦੀ ਹੈ ਤਾਂ ਫਿਰ ਤੁਹਾਡੀ ਮੂਵਮੈਂਟ ਜਿਹੜੀ ਹੈ ਉਹ ਜੁੜ ਜਾਏਗੀ ਪਾਕਿਸਤਾਨ ਦੇ ਨਾਂ ਨਾਲ ਔਰ ਜਿਹੜੀ Punjab ਦੇ ਵਿੱਚ ਲਹਿਰ ਹੈ ਉਸ ਨੂੰ ਧੱਕਾ ਲੱਗੇਗਾ। ਦੇਖੋ, ਇਹ ਠੀਕ ਹੈ ਵੀ ਇੱਕ ਸਟੇਜ ਦੇ ਉੱਤੇ ਸ਼ੁਰੂ ਚ 80ਵਿਆਂ 'ਚ ਸਾਡੇ ਵੀ ਕੁਝ ਵੀਰ ਭੈਣਾਂ ਐਵੇਂ ਸੋਚਦੇ ਸੀ, ਪਰ ਹੁਣ ਅਸੀਂ ਉਸ ਮੁਕਾਮ ਤੇ ਆ ਗਏ ਹਾਂ ਔਰ ਇਹ ਸਾਡਾ ਇਕੱਲਾ ਪਾਕਿਸਤਾਨ ਨਹੀਂ, ਅਸੀਂ ਤਾਂ ਦੁਨੀਆ ਦੇ ਹਰ ਦੇਸ਼ ਨੂੰ ਇਹ ਅਪੀਲ, ਜਿਵੇਂ ਯੁਗਾਵੇ ਜਿਹੜਾ ਕਿ ਸਿਕਿਉਰਿਟੀ ਕੌਂਸਲ ਦਾ ਮੈਂਬਰ ਹੈ ਔਰ ਪ੍ਰੈਜ਼ੀਡੈਂਟ ਲਈ ਰਨ ਕਰਨਾ ਹੈ, ਤਾਂ ਉਹਨਾਂ ਨੂੰ ਵੀ ਕਿਹਾ ਕਿ ਜੀ ਸਾਡੀ ਮਦਦ ਕਰੋ, ਸਿਕਿਉਰਿਟੀ ਕੌਂਸਲ 'ਚ ਤੁਸੀਂ ਹੈਗੇ ਹੋ, Punjab 'ਚ ਜਿਹੜਾ ਭਾਰਤੀ ਕਬਜ਼ੇ ਵਾਲਾ ਉਹਦੇ 'ਚ ਰੈਫਰੈਂਡਮ ਕਰਵਾਓ।
ਜੀ
ਸੋ ਅਸੀਂ ਸਮਝਦੇ ਹਾਂ ਔਰ ਇਹ ਗੱਲ ਅਸੀਂ ਬੜੀ ਸਪਸ਼ਟ ਕੀਤੀ ਹੈ ਕਿ ਭਾਈ ਸਾਨੂੰ ਪਾਕਿਸਤਾਨ ਦੀ ਕੋਈ ਫਾਈਨੈਂਸ਼ੀਅਲ ਮਦਦ ਨਹੀਂ ਚਾਹੀਦੀ, ਕੋਈ ਸਾਨੂੰ ਮਿਲਟਰੀ ਟ੍ਰੇਨਿੰਗ ਨਹੀਂ ਚਾਹੀਦੀ, ਸਾਨੂੰ ਡਿਪਲੋਮੈਟਿਕ ਹੈਲਪ ਚਾਹੀਦੀ। ਸੋ ਡਿਪਲੋਮੈਟਿਕ ਹੈਲਪ ਦਾ ਮਤਲਬ human rights issue, right of self determination, ਔਰ ਕਿਉਂਕਿ ਪਾਕਿਸਤਾਨ ਦੇ ਵਿੱਚ ਵੀ ਸਿੱਖ ਕਮਿਊਨਿਟੀ ਵਸਦੀ ਹੈ, ਉਹ ਵੀ ਜਦੋਂ ਅਸੀਂ ਇੱਧਰ ਪ੍ਰੋਟੈਸਟ ਕਰਦੇ ਹਾਂ Khalistan ਲਈ, ਨਨਕਾਣਾ ਸਾਹਿਬ 'ਚ ਵੀ ਹੁੰਦਾ ਹੈ, ਲਾਹੌਰ 'ਚ ਵੀ ਹੁੰਦਾ ਹੈ, ਸ਼ਹੀਦੀ ਦਿਨ ਵੀ ਉਹ ਮਨਾਉਂਦੇ ਨੇ।
ਜੀ
ਦੂਸਰਾ, ਕਿਉਂਕਿ ਸਾਡੇ ਇਤਿਹਾਸਕ ਗੁਰਦੁਆਰੇ ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ, ਪੰਜਾ ਸਾਹਿਬ ਪਾਕਿਸਤਾਨ 'ਚ ਨੇ, ਲੱਖਾਂ ਸਿੱਖ ਜਿਹੜੇ ਨੇ ਸਾਲ 'ਚ ਉੱਥੇ ਵਿਜ਼ਿਟ ਕਰਦੇ ਨੇ ਔਰ ਇਤਿਹਾਸਕ ਗੁਰਦੁਆਰਿਆਂ ਦੇ ਨਾਤੇ ਪਾਕਿਸਤਾਨ ਸਾਡਾ ਹਾਫਿਜ਼ ਹੈ। ਉਹਨਾਂ ਗੁਰਦੁਆਰਿਆਂ ਦਾ ਪ੍ਰਬੰਧ ਉਹਨਾਂ ਨੇ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਹੈ, ਉੱਪਰ ਔਕਾਫ ਬੋਰਡ ਹੈ। ਸੋ ਉਸ ਹਵਾਲੇ ਨਾਲ ਵੀ ਜਿਹੜੇ 30 ਮਿਲੀਅਨ ਸਿੱਖਾਂ ਦੀਆਂ ਭਾਵਨਾਵਾਂ ਨੂੰ ਇੰਟਰਨੈਸ਼ਨਲ ਲੈਵਲ ਤੇ ਆਰਟੀਕੂਲੇਟ ਕਰਨਾ, ਇਹ ਪਾਕਿਸਤਾਨ ਗਵਰਨਮੈਂਟ ਕਰ ਸਕਦੀ ਹੈ within the parameters of the law।
ਜੀ ਜੀ
ਜੋ India ਬਲੋਚਿਸਤਾਨ ਦੇ ਹਵਾਲੇ ਨਾਲ ਕਰ ਰਿਹਾ ਹੈ ਜਾਂ ਜਿਸ ਕਿਸਮ ਦੇ ਦਫ਼ਤਰ ਖੁਲਾ ਰਹੇ ਨੇ, ਅਸਾਈਲਮ ਦੇਣ ਨੂੰ ਤਿਆਰ ਬੈਠੇ ਨੇ ਜਾਂ ਵਿਦਇਨ ਦਾ ਕੰਟਰੀ ਗੜਬੜ ਕਰਵਾ ਰਹੇ ਨੇ, ਸੋ ਅਸੀਂ ਉਸ ਕਿਸਮ ਦੀ ਇਹਨਾਂ ਤੋਂ ਮਦਦ ਨਹੀਂ ਮੰਗਦੇ ਹਾਂ ਜੋ ਕਿ India ਆਲਰੇਡੀ ਜਿਹੜੀ ਹੈ ਉਹ ਬਲੋਚਾਂ ਦੀ ਔਰ ਸਿੰਧੀਆਂ ਦੀ ਜਾਂ ਈਵਨ ਗਿਲਗਿਤ ਦੇ ਹਵਾਲੇ ਨਾਲ ਵੀ ਕਰ ਰਿਹਾ। ਅਸੀਂ ਡਿਪਲੋਮੈਟਿਕ ਸਪੋਰਟ ਮੰਗਦੇ ਹਾਂ। ਬਾਕੀ ਪਾਕਿਸਤਾਨੀ ਅਵਾਮ ਜਿੰਨੀ ਮੁਹੱਬਤ ਔਰ ਜਿਵੇਂ ਸਾਡੇ ਨਾਲ ਖਲੋਤੇ ਨੇ, ਸਾਡਾ ਜਿਹੜਾ ਹੈ ਉਹ ਰੋਮ ਰੋਮ ਉਹਨਾਂ ਦੇ ਲਈ ਹਮੇਸ਼ਾ ਕਰਜ਼ਦਾਰ ਰਹੇਗਾ।
ਜੀ
ਪਰ ਪਾਕਿਸਤਾਨ ਗਵਰਨਮੈਂਟ ਨੂੰ ਡਿਪਲੋਮੈਟਿਕ ਲੈਵਲ ਤੇ ਇਹ ਦੋਨੋਂ ਹੀ ਨੁਕਤੇ ਨੇ ਜਿਹੜੇ ਕਿ ਉਹਨਾਂ ਨੂੰ ਮੋਰਲੀ ਵੀ ਰਿਸਪੌਂਸਿਬਲ ਬਣਾਉਂਦੇ ਨੇ, ਇਖਲਾਕੀ ਤੌਰ ਤੇ, ਕਿ ਉਹ ਸਿੱਖ ਕੌਮ ਦੇ ਨਾਲ ਖਲੋਣ।
ਜੀ ਬਿਲਕੁਲ।
ਜਿਹੜੇ ਇਸ਼ੂ ਅਲਟੀਮੇਟਲੀ, ਕਿਉਂਕਿ ਅੱਜ ਕੱਲ ਜੋ ਕੁਝ ਸਾਡੇ ਦਿਮਾਗਾਂ 'ਚ ਵੀ ਚੱਲ ਰਿਹਾ ਹੈ, ਔਨ the ground ਵੀ ਚੱਲ ਰਿਹਾ ਹੈ, ਔਰ ਇਹ ਗੇਮ ਜਿਹੜੀ ਹੈ ਇੰਟਰਨੈਸ਼ਨਲ ਲੈਵਲ ਦੇ ਉੱਤੇ ਪਾਕਿਸਤਾਨ ਦੇ ਵੀ ਜਿਹੜੇ ਖਾਸ ਤੌਰ ਤੇ ਸੰਜੀਦਾ ਲੋਕ ਨੇ ਅਪਰ ਲੈਵਲ ਤੇ, ਉਹਨਾਂ ਨੂੰ ਸਮਝ ਆਣੀ ਸ਼ੁਰੂ ਹੋਈ ਹੈ ਵੀ India ਦੀ ਗੇਮ ਵਿਦਨ ਕੀ ਹੈ। ਵਿਦਨ ਕੰਟਰੀ ਮੁਸਲਮਾਨਾਂ ਨੂੰ ਡਰਾ ਕੇ ਰੱਖਣਾ, ਚੋਣਾਂ ਦੇ ਵਿੱਚ ਉਹਦਾ ਬੈਨੀਫਿਟ ਲੈਣਾ, ਪਾਕਿਸਤਾਨ ਤੇ ਪ੍ਰੈਸ਼ਰ ਰੱਖ ਕੇ ਕਿ ਜੀ ਅਸੀਂ ਹੁਣ ਇਹ ਸਾਨੂੰ ਰਸਤਾ ਖੁੱਲ ਗਿਆ ਹੈ ਸੋ ਕਾਲਡ ਸਰਜੀਕਲ ਸਟ੍ਰਾਈਕ ਦਾ, ਅਸੀਂ ਕਰਾਂਗੇ। ਪਲੱਸ ਇੰਟਰਨੈਸ਼ਨਲੀ ਜਿਵੇਂ ਉਹਨਾਂ ਨੇ ਕਿਹਾ ਜੀ ਅਸੀਂ ਆਈਸੋਲੇਟ ਕਰਾਂਗੇ ਪਾਕਿਸਤਾਨ ਨੂੰ, ਔਰ ਉਹਦੇ 'ਚ ਇੱਕ ਸਟੈਪ ਜਿਹੜਾ ਉਹਨਾਂ ਨੇ ਖਾਸ ਤੌਰ ਤੇ ਸਾਊਥ ਏਸ਼ੀਆ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਲਈ ਕੀਤਾ, ਉਹ ਜਿਹੜਾ South Asian Association of Regional Cooperation ਜਿਹੜੀ ਮੀਟਿੰਗ ਸੀ ਇਸਲਾਮਾਬਾਦ 'ਚ, ਉਹਨੂੰ India ਨੇ ਆਪ ਤਾਂ ਨਹੀਂ ਸੀ ਜਾਣਾ, ਪਰ ਉਹਨਾਂ ਨੇ ਪ੍ਰੀਵੇਲ ਕੀਤਾ ਭੂਟਾਨ ਦੇ ਉੱਤੇ, ਸ੍ਰੀਲੰਕਾ ਦੇ ਉੱਤੇ, ਨੇਪਾਲ ਦੇ ਉੱਤੇ ਔਰ ਬੰਗਲਾਦੇਸ਼।
ਜੀ
ਸ੍ਰੀਲੰਕਾ ਨੇ ਤਾਂ ਬਾਅਦ ਚ ਕਿਹਾ, ਪਹਿਲਾਂ ਬੰਗਲਾਦੇਸ਼। ਉਹ ਇਹਨਾਂ ਨੇ ਸਮਝਿਆ ਵੀ ਸਾਡੀ ਬਹੁਤ ਕਾਮਯਾਬੀ ਹੋ ਗਈ, ਅਸੀਂ ਜਿਹੜਾ ਸਾਰਕ ਫੇਲ ਕਰਤਾ ਹੈ।
ਜੀ
ਫੇਲ ਕਾਹਦਾ ਕੀਤਾ ਹੈ? ਪਾਕਿਸਤਾਨ ਨੂੰ ਕੀ ਫਰਕ ਪੈਂਦਾ? ਉਹ ਤੁਸੀਂ ਉਹ ਸਾਰਕ ਤੋਂ ਲੱਡੂ ਲੈਂਦਾ ਪਾਕਿਸਤਾਨ? ਰਾਦਰ ਹੁਣ ਇਹਦੇ ਥੱਲੇ ਅੱਗੇ ਤਾਂ ਹੁੰਦਾ ਵੀ ਮਾੜੀ ਮੋਟੀ ਤੁਸੀਂ ਕਮਿਟਮੈਂਟ ਜਦੋਂ ਦਿੰਦੇ ਹੋ, ਫਿਰ ਤੁਹਾਨੂੰ ਕੁਝ ਚੀਜ਼ਾਂ ਪ੍ਰੋਟੋਕਾਲ ਫੋਲੋ ਕਰਨਾ ਪੈਂਦਾ। ਉਹਦੇ ਥੱਲੇ ਉਹਨਾਂ ਦੇ ਹੀ ਤੁਰੇ ਹੁੰਦੇ ਸੀ, ਪਾਕਿਸਤਾਨ ਵੱਲ ਵੀ ਉਹਨਾਂ ਦੇ ਆ ਗਏ ਪੱਤਰਕਾਰ ਆ ਗਏ, ਕੋਈ ਹੋਰ ਆ ਗਏ, ਡਰਾਮੇਬਾਜ਼ੀਆਂ ਕਰਦੇ ਸੀ।
ਜੀ
ਔਰ ਇਹਦੇ ਨਾਲ ਹੁਣ ਪਾਕਿਸਤਾਨ ਜਿਹੜਾ ਹੈ ਉਹਨੇ ਦੇਖਿਆ ਕਿ ਵੀ ਇਹਨਾਂ ਨੇ ਸਾਡਾ, ਉਹਨਾਂ ਨੇ ਆਪਣਾ ਦਾਇਰਾਕਾਰ ਵੱਡਾ ਕਰਨਾ ਸ਼ੁਰੂ ਕਰ ਦਿੱਤਾ। ਔਰ ਮੁਸ਼ਾਹਿਦ ਹੁਸੈਨ ਜਿਹੜੇ ਕਿ ਪਾਕਿਸਤਾਨ 'ਚ ਸੈਨੇਟ ਦੀ ਫੋਰਨ ਰਿਲੇਸ਼ਨਸ ਕਮੇਟੀ ਦੇ ਚੇਅਰਮੈਨ ਵੀ ਰਹੇ ਨੇ ਔਰ ਬਹੁਤ ਪਹਿਲਾਂ, ਬੇਸ਼ੱਕ ਪਹਿਲਾਂ ਉਹਨਾਂ ਦਾ ਸੰਬੰਧ ਨਵਾਜ਼ ਸ਼ਰੀਫ ਪਾਰਟੀ ਨਾਲ ਸੀ, ਫਿਰ ਉਹਦੇ ਤੋਂ ਟੁੱਟ ਗਏ ਜਦੋਂ ਕਿ ਨਵਾਜ਼ ਸ਼ਰੀਫ ਦੇ ਖਿਲਾਫ ਕੂ ਕੀਤਾ ਮੁਸ਼ਰਫ ਨੇ, ਔਰ ਬੇਸ਼ੱਕ ਵਾਪਸ ਉਹਨਾਂ ਨੂੰ ਉਵੇਂ ਰੀਹੈਬਿਲਿਟੇਟ ਨਹੀਂ ਹੋਏ, ਪਰ ਕਿਉਂਕਿ ਜਿਹੜਾ ਬੰਦਾ ਟੈਲੈਂਟਡ ਹੁੰਦਾ ਹੈ ਉਸ ਦੀਆਂ ਸੇਵਾਵਾਂ ਦੀ ਹਰ ਇੱਕ ਨੂੰ ਲੋੜ ਹੁੰਦੀ ਹੈ। ਉਹਨਾਂ ਨੇ ਉਸ ਦੌਰ 'ਚ ਚਾਈਨਾ ਪਾਕਿਸਤਾਨ ਇੱਕ ਫਰੈਂਡਸ਼ਿਪ ਥਿੰਕ ਟੈਂਕ ਬਣਾਇਆ, ਜਿਹਦੇ ਤੇ ਉਹਨਾਂ ਨੇ ਸਾਇਲੈਂਟਲੀ ਕੰਮ ਕੀਤਾ ਔਰ ਉਹਦੇ ਨਤੀਜੇ ਸਾਹਮਣੇ ਨੇ।
ਜੀ
ਔਰ ਹੁਣ ਵੀ ਜਿਹੜੀ ਟੀਮ ਅਮਰੀਕਾ ਦੇ ਵਿੱਚ ਆਈ ਪਾਕਿਸਤਾਨ ਦਾ ਕੇਸ ਲੈ ਕੇ, ਉਸ 'ਚ ਮੁਸ਼ਾਹਿਦ ਹੁਸੈਨ ਦਾ ਮੇਨ ਰੋਲ ਹੈ ਔਰ ਉਹਨਾਂ ਨੇ ਜਿਹੜਾ ਇਹ ਇੱਕ ਨਵਾਂ ਕਨਸੈਪਟ ਦੇ ਦਿੱਤਾ। ਇਹ ਹੁੰਦਾ ਸਿਆਣੇ ਬੰਦੇ ਦੀ ਗੱਲ ਕਿ ਜੀ ਇਹ ਠੀਕ ਹੈ, 8-9 ਦੇਸ਼ਾਂ ਦਾ ਪਹਿਲਾਂ ਸਾਊਥ ਏਸ਼ੀਅਨ ਸਾਰਕ ਸੀ, ਹੁਣ ਅਸੀਂ ਇਹਨੂੰ ਵੱਡੇ ਦਾਇਰਾ ਕਾਰ ਚ ਲਿਜਾਵਾਂਗੇ, ਅਸੀਂ ਇਹਨੂੰ ਤੋੜੋ ਮੋਨੋਪੋਲੀ ਜਿਹੜੀ India ਦੀ ਨਿਗਾਹ।
ਜੀ
ਹੁਣ ਭੂਟਾਨ ਕਿਹੜੇ ਮੁਲਕਾਂ ਚੋਂ ਮੁਲਕ ਰੱਖਿਆ, ਉਹਨਾਂ ਦੀ ਸਟੇਟ ਬਣਾਇਆ ਹੋਇਆ ਉਹਨੂੰ। ਇਹੀ ਹਾਲ ਇਹਨਾਂ ਨੇ ਹੁਣ ਬੰਗਲਾਦੇਸ਼ ਦਾ ਕੀਤਾ ਨਹੀਂ, ਨੇਪਾਲ ਦੇ ਵਿੱਚ ਵੀ ਰਾਅ ਨੇ ਕੂ ਕਰਾ ਕੇ ਪ੍ਰਚੰਡਾ ਆਪਣਾ ਏਜੰਟ ਲੈ ਆਂਦਾ। ਹੁਣ Pakistan seeks bigger SAARC to counter India's influence. ਹੁਣ ਪਾਕਿਸਤਾਨ ਨੇ ਇੱਕ ਨਵਾਂ ਆਈਡੀਆ ਜਿਹੜਾ ਹੈ ਉਸ ਦੇ ਉੱਤੇ ਕੰਮ ਸ਼ੁਰੂ ਕੀਤਾ ਹੈ।
ਜੀ
Pakistan is exploring the possibility of creating Greater South Asian Economic Alliance to counter India's controlling hold on the 8-member South Asian Association for Regional Cooperation, diplomatic observers said. ਮੈਂ ਆਲਰੇਡੀ ਐਕਸਪਲੇਨ ਕਰ ਦਿੱਤਾ ਹੈ। A parliamentary delegation from Pakistan, which is now in New York, pitched this idea during its 5-day visit to Washington last week, Dawn reported. Dawn ਅਖਬਾਰ ਨੇ ਇਸ ਨੂੰ ਰਿਪੋਰਟ ਕੀਤਾ ਹੈ। A Greater South Asia is already emerging, said Senator Mushahid Hussain Syed in one of his interactions with the media. This Greater South Asia includes China. ਹੁਣ ਇਹ it's a great idea. This Greater South Asia includes China, Iran and the neighboring Central Asia republics. ਹੁਣ ਤੁਸੀਂ ਚਾਈਨਾ ਲਿਆ ਕੇ ਬਿਠਾ ਦਿਓ, ਨਾਲ ਜਿਹੜਾ ਸੈਂਟਰਲ ਏਸ਼ੀਅਨ ਰਿਪਬਲਿਕ ਆ ਜਾਣ, ਉਹ ਸਾਰੇ ਜਿਹੜੇ ਨੇ ਕਿਰਗਿਸਤਾਨ, ਉਜ਼ਬੇਕਿਸਤਾਨ, ਤੁਰਕਮਾਨਿਸਤਾਨ, ਕਜ਼ਾਕਿਸਤਾਨ, ਹੁਣ ਇਹ ਸਾਰੇ ਜਿਹੜੇ ਨੇ ਆਲਰੇਡੀ ਪਾਕਿਸਤਾਨ ਗੇਟਵੇ ਵੀ ਹੈ ਇੱਥੋਂ ਸੈਂਟਰਲ ਏਸ਼ੀਆ ਦਾ, ਪਲੱਸ ਚਾਈਨਾ ਔਰ ਉਹਦੇ ਨਾਲ ਈਰਾਨ, ਕਿਉਂਕਿ ਔਰ ਉਹਦਾ ਜਿਹੜੇ ਕੀ ਹੈ ਔਰ ਜਿਹੜਾ ਇਸ ਵੇਲੇ ਬਲੋਚਿਸਤਾਨ ਇਸ਼ੂ ਖੜਾ ਕਰਤਾ ਹੈ, ਔਰ ਦੂਜਾ ਉਹਦਾ ਰੀਜ਼ਨ ਗਵਾਦਰ ਪੋਰਟ ਹੈ ਔਰ ਇਕਨੋਮਿਕਲ ਜ਼ੋਨ ਬਣਾਉਣ ਦੀ ਗੱਲ ਹੈ, ਕਿਉਂਕਿ ਚਾਈਨਾ ਪਾਕਿਸਤਾਨ ਜਦੋਂ ਇਹ ਕੋਰੀਡੋਰ ਬਣਦਾ, ਇਹ ਵਾਰਮ ਵਾਟਰਸ ਨੇ, ਗਰਮ ਪਾਣੀ, ਜਿਨ੍ਹਾਂ ਨੂੰ ਕਦੇ ਹਮੇਸ਼ਾ ਰਸ਼ੀਆ ਦੇ ਜ਼ਾਰ ਡ੍ਰੀਮ ਕਰਦੇ ਰਹੇ, warm waters of Indian Ocean ਜਿਹੜਾ ਗਵਾਦਰ 'ਚ ਹੈ।
ਜੀ ਜੀ
ਔਰ ਇਹਦੇ ਨਾਲ ਜਦੋਂ ਇਹ ਬਣ ਜਾਂਦਾ ਹੈ, ਵਪਾਰ ਦਾ ਰਸਤਾ ਖੁੱਲ੍ਹਦਾ ਹੈ, ਇਕੱਲਾ ਚਾਈਨਾ ਦਾ ਹੀ ਨਹੀਂ, ਸੈਂਟਰਲ ਏਸ਼ੀਅਨ ਰਿਪਬਲਿਕਸ ਲਈ ਵੀ ਉਹਨਾਂ ਦਾ ਸਫ਼ਰ ਨੇੜੇ ਹੋ ਜਾਂਦਾ ਹੈ। ਔਰ ਉਹਦੇ 'ਚ ਉਹਨਾਂ ਨੇ ਕਿਹਾ ਕਿ ਵੀ we want India to join the arrangement as well. ਇਹ ਹੁੰਦਾ ਹੈ, ਇਹਨੂੰ ਕਹਿੰਦੇ ਨੇ ਕਿ ਵੀ ਫਰਦਰ ਤੁਖ ਨਹੀਂ ਦੇਣਾ। ਉਹ ਕਹਿੰਦੇ ਅਸੀਂ ਗ੍ਰੇਟਰ ਬਣਾ ਰਹੇ ਹਾਂ ਸਾਰਕ, ਤੁਸੀਂ ਛੋਟੀ ਜਿਹੀ ਅਸੀਂ ਆ ਜਾਓ, ਅਸੀਂ ਜਿਹੜਾ ਓਪਨ ਕੀਤਾ ਹੈ ਤੇ ਤੁਸੀਂ ਜੁਆਇਨ ਕਰੋ। ਸੋ ਅਸੀਂ ਸਮਝਦੇ ਹਾਂ ਵੀ this is a good idea ਕਿ ਉਹਨਾਂ ਨੇ ਅੱਗੇ ਉਹਦੀ ਪੂਰੀ ਡੀਟੇਲ ਹੈ ਕਿ ਵੀ ਇਹਦਾ ਕੀ ਕਨਸੀਕੁਐਂਸਸ ਹੋਣਗੇ। Pakistan hopes that this new arrangement will give it more room to maneuver when India tries to force a decision on it. ਕਿ ਇਹ ਸਾਰਾ ਪਾਰਟ ਜਿਹੜਾ ਹੁਣ ਪਾਕਿਸਤਾਨ ਨੇ ਇਹ ਹੁਣ ਇਹ ਚੱਲ ਰਹੀ ਹੈ, ਉਹਨਾਂ ਦੀ ਲੜਾਈ ਉੱਥੋਂ ਤੱਕ ਨਹੀਂ ਹੈ।
ਜੀ
ਇੰਟਰਨੈਸ਼ਨਲੀ। India ਕੀ ਕਰ ਰਿਹਾ ਹੈ? ਉਹ ਵੀ ਕੋਈ ਚੁੱਪ ਕਰਕੇ ਨਹੀਂ ਬੈਠੇ, ਸ਼ੈਤਾਨ ਨੇ ਪੂਰੇ। Nuclear proliferation linkages have Pak fingerprints, India at United Nation. ਹੁਣ India ਦਾ ਨੁਮਾਇੰਦਾ ਜਿਹੜਾ ਹੈ, ਉਹ ਯੂਨਾਈਟਿਡ ਨੇਸ਼ਨ ਦੇ ਵਿੱਚ ਕਹਿੰਦਾ ਹੈ ਕਿ ਜਿਹੜੀ ਇਹ ਨਿਊਕਲੀਅਰ ਪ੍ਰੋਲੀਫਰੇਸ਼ਨ ਹੋਈ ਹੈ, ਭਾਵੇਂ ਉਹਨੂੰ ਨਾਰਥ ਕੋਰੀਆ ਨਾਲ ਜੋੜ ਦੇਣ, ਈਰਾਨ ਨਾਲ ਜੋੜ ਦੇਣ, ਕਿ ਜੀ ਇਹ ਇਹਦੇ ਚ ਪਾਕਿਸਤਾਨ ਦੀਆਂ ਉਂਗਲੀਆਂ ਦੇ ਨਿਸ਼ਾਨ ਨੇ। Hitting out at Pakistan, India has said nuclear proliferation linkages active have clear Pakistan fingerprints and an unbridled expansion of fissile material under the nexus between state and non-state actors constitutes the biggest threat to peace. ਹਾਲਾਂ ਇਸ ਦੇ ਉਲਟ ਵਾਈਟ ਹਾਊਸ, ਇਹਨਾਂ ਦੇ ਸਟੇਟ ਡਿਪਾਰਟਮੈਂਟ ਦੇ ਨੁਮਾਇੰਦੇ ਨੇ 2 ਦਿਨ ਪਹਿਲਾਂ ਹੀ ਕਿਹਾ ਕਿ ਜੀ ਜਿਹੜਾ ਪਾਕਿਸਤਾਨ ਦੇ ਵਿੱਚ ਉਹਨਾਂ ਦਾ ਨਿਊਕਲੀਅਰ ਅਸਾਸਾ ਹੈ, ਅਰਸੇਨਲ ਹੈ, that is very safe and secure, in the safe hand. ਉਹਨਾਂ ਨੇ ਕਹਿਣਾ ਹੀ ਹੈ, 10 ਸਾਲ ਇਹ ਉੱਥੇ ਬੈਠੇ ਰਹੇ ਨੇ, ਇਹਨਾਂ ਨੇ ਢਿੱਲ ਲਾਇਆ ਵੀ ਲੱਭ ਲੈਣ ਕੀ ਹੈ, ਕਿਉਂਕਿ ਆਬਜੈਕਟਿਵ ਕੱਲਾ ਇੱਕ ਨਹੀਂ ਸੀ ਕਿ 9/11 ਦਾ ਕੋਈ ਰਿਵੈਂਜ ਲੈਣਾ ਹੈ, ਪਾਕਿਸਤਾਨ ਨੂੰ ਡੀਫੈਂਗ ਕਰਨਾ ਵੀ ਸੀ। ਲੇਕਿਨ ਇਸ ਦਾ ਕ੍ਰੈਡਿਟ ਜਾਂਦਾ ਹੈ ਪਾਕਿਸਤਾਨ ਦੀਆਂ ਜਿਹੜੀਆਂ ਵੀ ਅਥਾਰਟੀਜ਼ ਜਾਂ ਏਜੰਸੀਜ਼ ਇਸ ਦੇ ਲਈ ਨੇ ਕਿ ਉਹ ਉਹਨਾਂ ਨੇ, ਇਹ ਅਮਰੀਕਾ ਵੀ ਮੰਨਦਾ ਹੈ ਕਿ ਵੀ ਇਹ so called non state actors ਦੇ ਹੱਥਾਂ 'ਚੋਂ ਜਾਣ ਵਾਲੀ ਗੱਲ ਨਹੀਂ ਹੈ, that is very safe and secure. ਹੁਣ India ਰੌਲਾ ਪਾ ਰਿਹਾ, the biggest threat to peace and stability comes from active promotion of terrorism and the unbridled expansion of fissile material production and delivery systems for nuclear weapons under the shadow of a deeply disturbing and deeply entrenched nexus between state entities and non-state actors, Siddharth Nath, Counselor, Conference on Disarmament, Geneva said. ਹੁਣ ਇਹ ਹੈ, ਇਹ ਜਿਹੜਾ ਇਹ ਵੜਿਆ ਹੋਇਆ, ਇਹ ਆਪਣੇ ਤੌਰ ਤੇ ਲੱਗੇ ਹੋਏ ਨੇ। ਹਾਲਾਂਕਿ ਇਹ ਕ੍ਰੈਡਿਟ ਜਾਂਦਾ ਹੈ ਪਾਕਿਸਤਾਨ ਦੀ ਫੌਜ ਨੂੰ। ਇੱਕ ਸਟੇਜ ਤੇ ਕੀ ਹਾਲ ਵਜ਼ੀਰਿਸਤਾਨ ਚ ਬਣਾਇਆ ਸੀ, ਨਾਰਥ ਵਜ਼ੀਰਿਸਤਾਨ ਚ, ਉਹਨੂੰ ਵੀ ਉਹਨਾਂ ਨੇ ਕੰਟਰੋਲ ਕੀਤਾ ਹੈ। ਖੈਬਰ ਪਖਤੂਨਖਵਾ ਰਿਲੇਟਿਵਲੀ ਕਾਮ ਹੈ, ਕੋਈ ਉੱਥੋਂ ਭਾਵੇਂ ਹੁਣ ਜਿਹੜੇ ਇਸ ਕਿਸਮ ਦੇ ਇਹਨਾਂ ਦੇ ਏਜੰਟ ਨੇ, ਸੌਫਟ ਟਾਰਗੇਟ ਲੱਭ ਰਹੇ ਨੇ, ਜਿਵੇਂ ਕਾਬਲ ਦੇ ਵਿੱਚ ਮੁਹੱਰਮ ਦੇ ਮੌਕੇ ਇੱਕ ਸ਼ੀਆ ਮਸਜਿਦ ਤੇ ਅਟੈਕ ਕੀਤਾ ਜਾਂ ਪਹਿਲਾਂ ਪਿਸ਼ਾਵਰ 'ਚ ਇੱਕ ਸਕੂਲ ਤੇ ਕੀਤਾ। ਲੇਕਿਨ ਪਾਕਿਸਤਾਨ ਆਰਮੀ ਨੇ ਇਸ ਸਾਰੇ ਪੀਰੀਅਡ 'ਚ ਬਲੋਚਿਸਤਾਨ, ਖੈਬਰ ਪਖਤੂਨਖਵਾ, ਈਵਨ ਕਰਾਚੀ, ਜਿੱਥੇ ਪਹਿਲਾਂ ਕਦੇ ਇੰਨਾ ਪੀਸ ਵਾਲਾ ਮਾਹੌਲ ਨਹੀਂ ਬਣਿਆ ਹੈ, ਔਰ ਬਲੋਚਿਸਤਾਨ ਵੀ, ਬਲੋਚਿਸਤਾਨ 'ਚ ਉਹਨਾਂ ਨੇ ਕੁਲਭੂਸ਼ਣ ਯਾਦਵ ਫੜ ਕੇ ਲਿਆਂਦਾ ਹੈ। ਮੈਨੂੰ ਕਈ ਵਾਰੀ ਹੈਰਾਨੀ ਵੀ ਹੁੰਦੀ ਹੈ ਵੀ India ਇਸ ਕਿਸਮ ਦਾ ਪ੍ਰਚਾਰ ਕਰ ਰਿਹਾ ਹੈ। ਪਾਕਿਸਤਾਨੀ ਜਦੋਂ ਡੈਲੀਗੇਸ਼ਨ ਇੱਥੇ ਆਇਆ ਯੂਐਨ ਚ ਦੂਜੇ, ਕੁਲਭੂਸ਼ਣ ਯਾਦਵ ਨੂੰ ਤਾਂ ਉਹਨੂੰ ਇਹਨਾਂ ਥਾਂ ਥਾਂ ਤੇ ਉਹਦੀਆਂ ਜਿਹੜਾ ਡੋਜ਼ੀਅਰ ਬਣਾ ਕੇ ਦੱਸਣਾ ਚਾਹੀਦਾ ਵੀ ਇਹਨਾਂ ਦੀ ਰਾਅ ਦਾ ਇਸ ਲੈਵਲ ਦਾ ਬੰਦਾ ਬਲੋਚਿਸਤਾਨ 'ਚ ਇਸ ਕਿਸਮ ਦੀ ਐਕਸਪੈਂਸ਼ਨ ਕਰਦਾ ਰਿਹਾ। ਸੋ ਕਈ ਵਾਰ ਪਤਾ ਨਹੀਂ ਇਹ ਵੀ ਸਾਡੇ ਭਰਾ ਨੇ ਵੱਡੇ, ਵੀ ਇਹਨਾਂ ਨੂੰ ਇਹ ਨਹੀਂ ਲੱਗਦਾ ਕਿ ਵੀ ਜਿਵੇਂ ਸਾਡੇ ਕੀ ਕਹਿਣਗੇ ਜੀ ਸੱਚ ਦੀ ਜਿੱਤ ਹੁੰਦੀ ਹੈ ਜੀ, ਸੱਚ ਤੇ ਸੱਚ ਹੀ ਹੈ ਜੀ। ਉਹ ਭਾਈ, ਸੱਚ ਦੀ ਘਰ ਬੈਠਿਆਂ ਨਹੀਂ ਜਿੱਤ ਹੁੰਦੀ, ਉਹ ਰੱਬ ਦੇ ਘਰ 'ਚ ਹੁੰਦੀ ਹੈ। ਰੱਬ ਨੂੰ ਦੱਸਣ ਦੀ ਲੋੜ ਨਹੀਂ ਹੁੰਦੀ, ਰੱਬ ਨੂੰ ਪਤਾ ਹੈ। ਦੁਨੀਆ ਦੇ ਵਿੱਚ ਝੂਠ ਵਿਕਦਾ ਹੈ। ਜੇ ਤੁਸੀਂ ਝੂਠ ਨੂੰ ਕਾਊਂਟਰ ਨਹੀਂ ਕਰਦੇ, ਭਾਵੇਂ ਤੁਸੀਂ ਸੱਚੇ ਹੀ ਹੋ, ਸੱਚ ਵੀ ਤੁਹਾਨੂੰ ਸ਼ਰੇ ਬਾਜ਼ਾਰ ਆ ਕੇ ਦੱਸਣਾ ਪੈਂਦਾ ਹੈ, ਝੂਠ ਨੂੰ ਚੈਲੰਜ ਕਰਨਾ ਪੈਂਦਾ। ਉਹ ਝੂਠ ਦੇ ਉੱਤੇ ਸਾਰੀ ਕਹਾਣੀ ਬਣਾ ਕੇ ਉਹਨਾਂ ਨੇ ਸਰਜੀਕਲ ਸਟ੍ਰਾਈਕ ਤੇ ਇਹ ਉਹ। ਤੁਹਾਡੇ ਤੋਂ ਕੁਲਭੂਸ਼ਣ ਯਾਦਵ ਕਿਉਂ ਨਹੀਂ ਵਿਕਿਆ ਜੀ? ਤੁਸੀਂ ਕਿਉਂ ਨਹੀਂ ਦੱਸਦੇ ਵੀ ਉਹ ਕੌਣ ਬੰਦਾ ਹੈ, ਕੀ ਹੈ? India ਨੇ ਵੀ ਕਬੂਲ ਕੀਤਾ ਵੀ ਉਹਨਾਂ ਦਾ ਹੈ, ਹਾਂਜੀ ਰਿਟਾਇਰਡ ਸੀ, ਉਹ ਗਿਆ ਜੀ, ਇੱਧਰ ਗਿਆ, ਪਰ ਉਹਨਾਂ ਦਾ ਬੰਦਾ ਹੈ ਔਰ ਉਹ ਅੰਦਰ ਖਾਤੇ ਉਹਨੂੰ ਛਡਾਉਣ ਲਈ ਕੋਈ ਨਾ ਕੋਈ ਡੀਲ ਵੀ ਬਣਾਉਣ ਨੂੰ ਤਿਆਰ ਹੋਣਗੇ। ਪਰ ਮੈਂ ਸਮਝਦਾ ਵੀ ਇਸ ਤੋਂ ਵਧੀਆ ਕੀ ਪੀਆਰ ਹੋ ਸਕਦੀ ਹੈ? ਔਰ ਈਵਨ ਜਦੋਂ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਇੱਥੇ ਆਏ, ਯੂਐਨ ਦੀ ਸਪੀਚ ਵੇਲੇ ਉਹਨਾਂ ਨੇ ਕਿਹਾ ਜੀ ਜਿਹੜਾ India ਦੇ ਇੰਟਰਫੀਰੈਂਸ ਹੈ ਬਲੋਚਿਸਤਾਨ ਜਾਂ ਦੂਜੇ ਚ, ਉਹਦਾ ਜਿਹੜਾ ਡੋਜ਼ੀਅਰ ਹੈ ਉਹ ਅਸੀਂ ਤੁਹਾਨੂੰ ਬਾਅਦ ਚ ਦੇਵਾਂਗੇ। ਉਹ ਭਾਈ, ਤੁਸੀਂ ਕੋਈ ਸੈਟੇਲਾਈਟ ਬਣਾ ਰਹੇ ਹੋ? ਕਿੰਨਾ ਕੁ ਹੈ ਜਦੋਂ ਤੁਸੀਂ ਆਏ ਹੋ, ਪ੍ਰੈਜੈਂਟੇਸ਼ਨ ਦੇ ਰਹੇ ਹੋ, ਉਹ ਤੁਹਾਡਾ ਹਰ ਮੈਂਬਰ ਦੀ ਟੇਬਲ ਤੇ ਪਿਆ ਹੋਇਆ ਡੋਜ਼ੀਅਰ ਕਿ ਆਹ ਦੇਖੋ ਜੀ, ਇਹ ਸਾਨੂੰ ਡੀਸਟੇਬਲਾਈਜ਼ ਕਰ ਰਹੇ ਨੇ, ਵਿਦਇਨ ਦਾ ਕੰਟਰੀ ਇਹ ਕਰ ਰਹੇ ਨੇ, ਇਹ ਇਹਨਾਂ ਦਾ ਕੰਮ ਹੈ। ਪਰ ਮਤਲਬ ਹੁਣ ਪਤਾ ਨਹੀਂ ਇਹ ਸਾਡੀ ਕੋਈ ਐਜੂਕੇਸ਼ਨ ਦੀ ਕਮੀ ਹੈ ਜਾਂ ਕਿਤੇ ਵਿਲ ਦੀ ਕਮੀ ਹੈ ਜਾਂ ਸਾਨੂੰ ਉਹ ਲੱਗ ਗਿਆ ਕਿ ਵੀ ਠੀਕ ਹੈ, ਪਤਾ ਹੀ ਹੈ ਜੀ, ਸਾਰੀ ਦੁਨੀਆ ਨੂੰ ਪਤਾ ਹੈ India ਇਹ ਕਰ ਰਿਹਾ, ਇੱਦਾਂ ਨਹੀਂ ਹੈ।
ਜੀ ਜੀ ਬਿਲਕੁਲ। ਜੀ
ਔਰ ਮੈਂ ਇਹ ਸਮਝਦਾ ਵੀ ਇਹ ਜ਼ਰੂਰੀ ਹੈ, ਅਦਰਵਾਈਜ਼ ਇਹ ਇਸ ਲੈਵਲ ਤੱਕ ਗਏ ਨੇ। ਜੇ ਹੁਣ 200 ਸੋਲਜਰ ਜਿਹੜੇ ਨੇ ਰਸ਼ੀਆ ਦੇ ਆਏ, ਉਹਨਾਂ ਨੇ ਪਾਕਿਸਤਾਨ ਜਾ ਕੇ ਜੁਆਇੰਟ ਐਕਸਰਸਾਈਜ਼ਸ ਕੀਤੀਆਂ ਤੇ ਹੁਣ India ਨੇ ਉਹਦੇ ਤੋਂ ਵੀ ਪ੍ਰੋਟੈਸਟ ਕਰ ਦਿੱਤਾ। ਔਰ ਇਹ ਖਬਰ ਹੈ ਕਿ Pakistan Russia military exercise, India conveys concern to Moscow, says it will create problems. ਹੁਣ ਇਹ ਇੱਥੋਂ ਤੱਕ ਜਾ ਰਹੇ ਨੇ। ਤੁਸੀਂ ਡਿਫੈਂਸ ਪੈਕਟ ਕਰ ਲਓ, ਤੁਸੀਂ ਉੱਥੇ ਜਿਹੜਾ ਆਪਣੇ ਨੇਵਲ ਬੇਸ, ਆਪਣੇ ਹਵਾਈ ਅੱਡੇ ਖੋਲ ਦਿਓ। ਔਰ ਇਹ ਉਹਨਾਂ ਨੇ officially in an interview to Russian news agency, Indian ambassador to Moscow Pankaj Saran said, "We have conveyed our views to the Russian side that military cooperation with Pakistan is a wrong approach and it will only create further problems."
ਜੀ
ਹੁਣ ਤੁਸੀਂ ਦੇਖੋ ਵੀ India ਦਾ ਐਮਬੈਸਡਰ ਰਸ਼ੀਆ ਦੇ ਵਿੱਚ ਬੈਠਾ ਜਿਹੜਾ ਉਹ ਪ੍ਰੋਟੈਸਟ ਕਰ ਰਿਹਾ, ਤੇ ਇਹ ਪਾਕਿਸਤਾਨ ਨੂੰ ਵੀ ਚਾਹੀਦਾ ਸੀ ਕਿ ਜਿਹੜਾ ਪਾਕਿਸਤਾਨ ਦਾ ਐਮਬੈਸਡਰ India 'ਚ ਹੈ, ਹਾਈ ਕਮਿਸ਼ਨਰ, ਉਹ ਪ੍ਰੋਟੈਸਟ ਕਰਦਾ ਅਮਰੀਕਨਸ ਦੇ ਨੂੰ ਕਿ ਭਾਈ ਇਹ ਤੁਸੀਂ ਜਿਹੜੇ ਪੈਕਟ ਕਰ ਰਹੇ ਹੋ, ਅਲਟੀਮੇਟਲੀ ਆਲਰੇਡੀ ਟੈਨਸ਼ਨ ਹੈ, ਆਲਰੇਡੀ ਅਫਗਾਨਿਸਤਾਨ ਸੋਲਵ ਨਹੀਂ ਹੋਇਆ ਹੈ, ਦੂਸਰਾ ਤੁਸੀਂ ਇਹਨਾਂ ਨੂੰ ਕਿਉਂ ਪੁਸ਼ ਕਰ ਰਹੇ ਹੋ? ਸੋ ਮੈਂ ਸਮਝਦਾ ਵੀ ਇਹ ਜਿਹੜਾ ਇਸ ਵੇਲੇ ਪਾਕਿਸਤਾਨ 'ਚ ਅਸੀਂ ਦੋਸਤ ਹਾਂ ਪਾਕਿਸਤਾਨ ਦੇ, ਵੈਲ ਵਿਸ਼ਰ ਹਾਂ, ਅਸੀਂ ਇੱਕ ਸਟਰੋਂਗ ਮਜ਼ਬੂਤ ਪਾਕਿਸਤਾਨ ਦੇਖਣਾ ਚਾਹੁੰਦੇ ਹਾਂ।
ਉਸ ਦਾ, ਕਿਉਂਕਿ ਸਾਨੂੰ ਇਹ ਲੱਗਦਾ ਹੈ ਕਿ ਅਕਲੀਅਤਾਂ ਭਾਰਤੀ ਨਕਸ਼ੇ ਦੇ ਵਿੱਚ ਇਕੱਲੇ ਸਾਡਾ ਨਹੀਂ, ਜੇ ਪਾਕਿਸਤਾਨ ਡਾਊਨ ਦਾ ਡਰੇਨ ਇਹ ਤੋੜ ਦਿੰਦੇ ਨੇ ਜਿਵੇਂ ਇਹਨਾਂ ਦੇ ਇਰਾਦੇ ਨੇ, ਤੇ ਫਿਰ 170 ਮਿਲੀਅਨ ਮੁਸਲਮਾਨਾਂ ਦਾ ਵੀ ਕੀ ਬਣੇਗਾ ਜੇ ਪਾਕਿਸਤਾਨ ਬਿਲਕੁਲ ਔਨ the defensive ਹੁੰਦਾ।
ਜੀ।
ਸੋ ਅਸੀਂ ਇਹ ਸਮਝਦੇ ਹਾਂ ਕਿ ਪਾਕਿਸਤਾਨ ਦੇ ਪਾਲਿਸੀ ਮੇਕਰਸ ਨੂੰ ਇਹ ਬਿਲਕੁਲ ਜਿਹੜਾ ਇਧਰਲੀਆਂ ਉਧਰਲੀਆਂ ਛੱਡ ਕੇ ਐਗਰੈਸਿਵ ਡਿਪਲੋਮੇਸੀ 'ਚ ਵੀ ਐਗਰੈਸ਼ਨ ਦਾ ਰੋਲ ਹੁੰਦਾ ਹੈ ਔਰ ਪੋਲੀਟੀਕਲ ਤੌਰ, ਹਾਂ, ਕੁਝ ਮੌਕੇ ਹੁੰਦੇ ਨੇ ਜਿੱਥੇ ਤੁਸੀਂ ਸਮਝਦੇ ਹੋ ਕਿ ਜੀ ਸਾਇਲੈਂਸ is gold, ਪਰ ਜੇ ਤੁਸੀਂ ਇਹਨਾਂ ਨਾਲ ਡੀਲ ਕਰ ਰਹੇ ਹੋ ਜਿਨ੍ਹਾਂ ਦੇ ਨਾਲ ਜਿਹੜੇ ਯਕੀਨ ਹੀ ਝੂਠ ਔਰ ਸਭ ਤੋਂ ਵੱਡੀ ਟਰੰਪੈਟਿੰਗ ਤੇ ਕਰਦੇ ਨੇ, ਉੱਥੇ ਤੁਸੀਂ ਐਵੇਂ ਉਹ ਹਾਂ ਉਸ ਕਿਸਮ ਦੀਆਂ ਚਾਲਾਂ ਨਹੀਂ ਚੱਲ ਸਕਦੇ ਕਿ ਜੀ ਅਸੀਂ ਚੁੱਪ ਰਹਿ ਗਏ ਹਾਂ ਜਾਂ ਅਸੀਂ ਦੇਖੋ ਜੀ ਅਸੀਂ ਫਲਾਣੇ ਨੂੰ ਸਾਹਿਬ ਨੂੰ ਅੰਦਰ ਵੜ ਕੇ ਦੱਸ, ਨਹੀਂ, ਅੰਦਰ ਵੜ ਕੇ ਨਹੀਂ, ਬਾਹਰ ਸਰੇ ਬਾਜ਼ਾਰ ਇਹਨਾਂ ਨੂੰ ਐਕਸਪੋਜ਼ ਕਰੋ ਕਿ ਇਹਨਾਂ ਦੇ ਡਿਜ਼ਾਈਨ ਕੀ ਨੇ।
ਚੁੱਪ ਨਹੀਂ ਕਰ
ਸੋ ਇਹ ਜਿਹੜਾ ਹੈ ਦੂਸਰਾ ਸਾਡਾ ਇਸ਼ੂ ਜੀ।
ਜੀ। ਡਾਕਟਰ ਸਾਹਿਬ, ਅੱਜ ਦਾ ਸੈਕੰਡ ਜੀ ਇਸ਼ੂ, ਇੱਥੇ ਲੈਣੇ ਆ ਬ੍ਰੇਕ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।